ਅੱਜ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਗੁਫਾ ਦੇ ਬਾਰੇ ਦੇ ਵਿੱਚ ਜੋ ਛੁਪਾਉਂਦੀ ਹੈ ਜੀ ਦਸ ਹਜ਼ਾਰ ਸਾਲ ਪੁਰਾਣਾ ਇੱਕ ਭਿਆਨਕ ਰਾਜ।
You don't scare me!
ਡਰਨ ਦੀ ਵੀ ਕੋਈ ਲੋੜ ਨਹੀਂ, ਕਿਉਂਕਿ ਇਹ ਭੂਤਾਂ ਨਾਲ ਸੰਬੰਧਿਤ ਵੀਡੀਓ ਨਹੀਂ ਹੈ। ਇਹ ਸੰਬੰਧਿਤ ਹੈ ਜੀ ਕਿਸੇ ਹੋਰ ਹੀ ਦੁਨੀਆ ਨਾਲ।
Okay.
ਕੀ ਜੋ ਚੀਜ਼ ਉਸ ਦਿਨ ਮਿਲੀ ਸੀ, ਕੀ ਉਹ ਅਜਨਬੀ ਦੁਨੀਆ ਦਾ ਸਬੂਤ ਸੀ ਜਾਂ ਫਿਰ ਇਨਸਾਨਾਂ ਤੋਂ ਵੀ ਵੱਧ ਕੋਈ ਤਾਕਤਵਰ ਸੱਭਿਅਤਾ ਦਾ ਸਬੂਤ ਸੀ? ਅੱਜ ਦੀ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣ ਵਾਲਾ ਹੈ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸ਼ੁਰੂ ਕਰ ਲੈਂਦੇ ਜੀ ਆਪਣਾ ਵੀਡੀਓ ਇੱਕ ਛੋਟੀ ਜਿਹੀ ਇੰਟਰੋ ਦੇ ਨਾਲ। ਖੋਜ ਦੀ ਕਹਾਣੀ। ਸਾਲ ਦੋ ਹਜ਼ਾਰ ਤੇਈ ਵਿੱਚ ਅਫਗਾਨਿਸਤਾਨ ਦੇ ਬਾਮੀਆਨ ਪ੍ਰਾਂਤ ਵਿੱਚ ਇੱਕ ਚਰਵਾਹਾ ਆਪਣੀ ਗਵਾਚੀ ਹੋਈ ਬੱਕਰੀ ਨੂੰ ਲੱਭਦਾ ਹੋਇਆ ਡਰੈਗਨ ਦੇ ਮੂੰਹ ਵਾਲੀ ਗੁਫਾ ਵਿੱਚ ਦਾਖਲ ਹੁੰਦਾ ਹੈ। ਜਿਵੇਂ ਹੀ ਉਹ ਅੰਦਰ ਦਾਖਲ ਹੁੰਦਾ ਹੈ ਤੇ ਅੰਦਰ ਜੋ ਦੇਖਦਾ ਉਹ ਉਸ ਦੇ ਸਾਹ ਰੋਕ ਦਿੰਦਾ ਹੈ। ਉਸ ਚੀਜ਼ ਨੂੰ ਵੇਖਣ ਤੋਂ ਬਾਅਦ ਉਸ ਦਾ ਇਹ ਰਿਐਕਸ਼ਨ ਰਿਹਾ ਹੋਣਾ।
I don't know.
ਇਹ ਇੱਕ ਚਮਕਦਾ ਹੋਇਆ ਧਾਤੂ ਦਾ ਗੋਲਾ ਸੀ ਜੋ ਹਵਾ ਵਿੱਚ ਤੈਰ ਰਿਹਾ ਸੀ ਅਤੇ ਉਸ ਦੇ ਉੱਤੇ ਕਈ ਅਜੀਬ ਨਿਸ਼ਾਨ ਬਣੇ ਹੋਏ ਸੀ। ਯੂ ਐਫ ਓ ਦਾ ਰਹੱਸ। ਇਹ ਯੂ ਐਫ ਓ ਕਿਸੇ ਅਜਨਬੀ ਧਾਤੂ ਦਾ ਬਣਿਆ ਹੋਇਆ ਸੀ। ਕੀ ਇਹ ਐਂਟੀ ਗ੍ਰੈਵਿਟੀ ਟੈਕਨੋਲੋਜੀ ਹੈ? ਭਾਈ ਸਾਹਿਬ, ਮੈਂ ਨਹੀਂ ਕਹਿ ਰਿਹਾ, ਕਿਉਂਕਿ ਵਿਗਿਆਨੀ ਵੀ ਇਹ ਗੱਲ ਨੂੰ ਵੇਖ ਕੇ ਹੈਰਾਨ ਹੋ ਗਏ ਸੀ, ਕਿਉਂਕਿ ਇਸ ਦੇ ਹੇਠਾਂ ਰੇਡੀਓ ਐਕਟਿਵ ਨਿਸ਼ਾਨ ਮਿਲੇ ਸਨ। ਤਾਂ ਇਸ ਕਰਕੇ ਮੈਂ ਕਹਿ ਰਿਹਾ ਕਿ ਉਹ ਐਂਟੀ ਗ੍ਰੈਵਿਟੀ ਟੈਕਨੋਲੋਜੀ ਹੋ ਸਕਦੀ ਸੀ। ਇਸ ਦਾ ਪ੍ਰਾਚੀਨ ਰਹੱਸ ਕੀ ਹੈ? ਕੀ ਇਹ ਸਿਰਫ ਸੰਯੋਗ ਹੈ? ਬਾਮੀਆਨ ਗੁਫਾਵਾਂ ਵਿੱਚ ਪ੍ਰਾਚੀਨ ਤਸਵੀਰਾਂ ਵਿੱਚ ਇਹ ਉੱਡਣ ਤਸ਼ਤਰੀਆਂ ਦਿਖਾਈ ਦਿੰਦੀਆਂ ਹਨ। ਉੱਡਣ ਤਸ਼ਤਰੀਆਂ ਮਤਲਬ ਕਿ U F O, unidentified flying object. ਬਹੁਤ ਸਾਰੇ ਬੁੱਧੀਜੀਵੀ ਇਹ ਵੀ ਕਹਿੰਦੇ ਹਨ ਕਿ ਇਹ ਰਮਾਇਣ ਦੇ ਪੁਸ਼ਪਕ ਵਿਮਾਨ ਦੇ ਸਬੂਤ ਹੋ ਸਕਦੇ ਹਨ। ਸਾਜ਼ਿਸ਼। ਜਦੋਂ ਇਹ ਖਬਰ ਫੈਲੀ ਤਾਂ ਅਮਰੀਕੀ ਫੌਜ ਨੇ ਆਪਰੇਸ਼ਨ ਬਲੈਕ ਸਟਾਰ ਸ਼ੁਰੂ ਕੀਤਾ। ਕੀ ਉਹ ਇਸ ਤਕਨੀਕ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦੇ ਸਨ? ਯਾਦ ਰੱਖੋ, ਦੋ ਹਜ਼ਾਰ ਵੀਹ ਵਿੱਚ ਪੈਂਟਾਗਨ ਨੇ ਵੀ ਯੂ ਐਫ ਓ ਦੀ ਵੀਡੀਓ ਰਿਲੀਜ਼ ਕੀਤੀ ਸੀ। ਅੰਤ ਸਵਾਲ ਤੁਹਾਡੇ ਲਈ, ਕੀ ਇਹ ਪ੍ਰਾਚੀਨ ਅਜਨਬੀਆਂ ਦਾ ਜਹਾਜ਼ ਸੀ, ਭਵਿੱਖ ਤੋਂ ਆਈ ਕੋਈ ਟਾਈਮ ਮਸ਼ੀਨ ਸੀ ਜਾਂ ਫਿਰ ਕੋਈ ਅਜਿਹੀ ਸੱਭਿਅਤਾ ਸੀ ਜੋ ਸਾਡੇ ਤੋਂ ਹਜ਼ਾਰਾਂ ਸਾਲ ਅੱਗੇ ਸੀ? ਹੁਣ ਫੈਸਲਾ ਤੁਹਾਡਾ। ਕਮੈਂਟ ਕਰੋ ਕਿ ਤੁਹਾਨੂੰ ਲੱਗਦਾ ਹੈ ਕਿਸ ਚੀਜ਼ ਦਾ ਸਬੂਤ ਸੀ। ਲਾਈਕ ਅਤੇ ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਇਸ ਰਹੱਸ ਨੂੰ ਸੁਲਝਾਉਣ, ਤੇ ਸਾਡੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਜੇਕਰ ਫੇਸਬੁੱਕ ਤੇ ਦੇਖ ਰਹੇ ਹੋ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀਆਂ ਹੋਰ ਬਹੁਤ ਵੀਡੀਓ ਤੁਹਾਨੂੰ ਸਾਡੇ ਪੇਜ ਤੇ YouTube channel ਤੇ ਮਿਲਣਗੀਆਂ। ਨਾਲ ਹੀ ਸਾਵਧਾਨ ਰਹੋ, ਕਿਉਂਕਿ ਸੱਚ ਕਦੇ-ਕਦੇ ਉਸ ਤੋਂ ਵੀ ਵਧੇਰੇ ਅਜੀਬ ਹੁੰਦਾ ਜਿੰਨਾ ਅਸੀਂ ਸੋਚ ਸਕਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।